ਜਦੋਂ ਤੁਸੀਂ ਪਿੰਡੋਂ ਨਿਕਲੇ ਉੱਨੀ ਸੌ ਸੰਤਾਲੀ ਚ ਪਾਕਿਸਤਾਨ ਵਾਲੇ ਪਿੰਡੋਂ, ਤੇ ਸਮਾਨ ਕਿਹਨੂੰ ਦੇ ਕੇ ਆਏ?
ਜੁਲਾਹਿਆਂ ਨੂੰ। ਘਰ ਪੇਟੀ ਰੱਖੀ, ਟਰੰਕ ਤੇ ਪੇਟੀ।
ਟਰੰਕ ਤੇ ਪੇਟੀ ਜੁਲਾਹਿਆਂ ਨੂੰ ਦੇ ਦਿੱਤੀ। ਤੇ ਕੋਈ ਜੁਲਾਹਿਆਂ ਦਾ ਨਾਂ ਚੇਤੇ ਆ?
ਨਾ, ਨਾਂ ਨਹੀਂ ਚੇਤੇ।
ਅੱਛਾ, ਨਾਂ ਨਹੀਂ ਚੇਤੇ। ਕੀ ਕੀ ਸਮਾਨ ਸੀ ਪੇਟੀ 'ਚ ਤੇ ਟਰੰਕ ਵਿੱਚ?
ਬਿਸਤਰੇ ਸੀ, ਖੇਸ, ਦਰੀਆਂ ਸੀ ਤੇ ਕਮੀਜ਼ਾਂ ਸੀ ਦੋ ਗਰਮ।
ਗਰਮ ਕੱਪੜੇ। ਹੂੰ। ਅੱਛਾ, ਤੇ ਟਰੰਕ ਵਿੱਚ?
ਟਰੰਕਾਂ 'ਚ ਕੱਪੜੇ ਸੀ ਟੁੱਟੇ।
ਤੇ ਪਿੰਡ ਦੇ ਜੁਲਾਹਿਆਂ ਨੂੰ ਸੌਂਪ ਆਏ ਸੀ। ਤੇ ਮੁੜ ਕੇ ਫਿਰ ਦੁਬਾਰਾ ਤੁਸੀਂ ਫਿਰ ਉੱਥੇ ਰਹਿ ਗਏ, ਬਾਕੀ ਜਥੇ ਜਿਹੜੇ ਨਾਲ ਸੀ ਉਹ ਕਾਫਲੇ 'ਚ ਆ ਗਏ, ਤੁਸੀਂ ਉਹ ਪਿੰਡ 'ਚ ਰਹਿ ਗਏ। ਤੇ ਫਿਰ ਮੁੜ ਕੇ ਗਏ ਘਰ ਲੈਣ ਪੇਟੀ 'ਚ ਸਮਾਨ, ਤੇ ਮਿਲਿਆ?
ਨਾ, ਮਿਲਿਆ ਹੀ ਨਹੀਂ।
ਹਾਂ।
ਘਰ ਗਏ, ਗਏ ਸੀ।
ਅੱਛਾ।
ਤੇ ਅੰਦਰੋਂ ਪਸਾਰ ਦੇ ਕਮੇਟੀ ਵਾਲਿਆਂ ਨੇ ਲੈ ਕੇ ਆਈ, ਤੇ ਉਹਨਾਂ ਕੋਲ ਪਸਾਰ ਦੀ ਚਾਬੀ ਸੀ ਤੇ ਉਹ ਖੋਲ੍ਹ ਕੇ ਤੇ ਜ-
ਹੂੰ। ਅੱਛਾ, ਉਹ ਜਿਹੜਾ ਸਮਾਨ ਹੈ ਉਹ ਜੁਲਾਹਿਆਂ ਕੋਲ ਅਹ, ਚਾਬੀ ਕ- ਕਮੇਟੀ ਨੇ ਲੈ ਲਈ ਸੀ, ਪਿੰਡ ਦੀ ਕਮੇਟੀ ਨੇ?
ਨਹੀਂ, ਪਸਾਰ ਦੀ ਕਮੇਟੀ ਜੁਲਾਹਿਆਂ ਵੱਲ ਤੇ ਅਹ, ਪੇਟੀ ਤਾਈ ਤਾਈ ਘਰ ਛੱਡ ਹੀ ਖੂਹ ਤੇ ਚਲੇ ਗਏ ਸੀ।
ਘਰ ਛੱਡ ਆਏ ਸੀ। ਅੱਛਾ।
ਤੇ ਤਾਈ ਨੇ ਰੱਖਿਆ ਸੀ।
ਤੇ ਤਾਈ ਨੇ ਸਮਾਨ ਸਾਰਾ ਉਹਨਾਂ ਵੱਲ ਰੱਖਤਾ ਸੀ।
ਆਹ, ਉਹਨਾਂ ਦੇ ਘਰ।
ਫਿਰ ਮਿਲਿਆ ਉਹਨਾਂ ਚੋਂ ਕੁਝ? ਗਏ ਦੁਬਾਰਾ ਲੈਣ ਉਹਨਾਂ ਦੇ ਘਰ?
ਹੈਂ?
ਘਰ ਗਏ ਉਹਨਾਂ ਦੇ ਲੈਣ ਸਮਾਨ?
ਲੈਣ ਗਏ ਕਮੇਟੀ ਵਾਲਿਆਂ ਨੂੰ।
ਨਾਲ ਲੈ ਕੇ?
ਆਹ।
ਤੁਸੀਂ ਆਪ ਇਕੱਲੇ ਨਹੀਂ ਗਏ, ਕਮੇਟੀ ਨਾਲ ਲੈ ਗਏ?
ਹਾਂ, ਕਮੇਟੀ ਨੇ, ਕਮੇਟੀ ਵਾਲਿਆਂ ਵੱਲ ਗਏ ਸੀ ਚਾਚੀ।
ਹੂੰ। ਮਾਂ ਤੁਹਾਡੀ। ਫੇਰ?
ਉੱਥੇ ਜਦੋਂ ਖੋਲ੍ਹਿਆ ਤੇ ਅਹ, ਕਹਿੰਦੇ, ਅਹ, ਤਾਲਾ ਖੋਲ੍ਹੋ, ਤੇ ਉਹਦਾ ਹਥੌੜਾ ਮਾਰ ਕੇ ਤੇ ਕੁੰਡਾ ਪੁੱਟ ਲਿਆ ਸੀ। ਕਹਿੰਦੇ ਬੜਾ ਹੁਸ਼ਿਆਰ ਹੈ, ਤਾਲਾ ਤੇ ਅਹ, ਕੁੰਡਾ ਤੇ ਅੱਗੇ ਹੀ ਪੁੱਟਿਆ ਹੈ।
ਹੂੰ।
ਤੇ ਜਦ ਪੇਟੀ ਖੋਲ੍ਹੀ ਤੇ ਵਿੱਚ ਕੁਝ ਵੀ ਨਹੀਂ ਸੀ, ਲੀਰਾਂ ਸੀ ਤੇ ਦੋ ਗਰਮ ਕਮੀਜ਼ਾਂ ਸੀ ਉਹਨਾਂ ਦੀ ਜਗ੍ਹਾ, ਇੱਕ ਮਲਮਲ ਦਾ ਕੁਰਤਾ ਸੀ, ਇੱਕ ਚੈੱਕਦਾਰ ਸੀ।
ਅੱਛਾ, ਜੁਲਾਹਿਆਂ ਨੇ ਉਹ ਕੱਪੜੇ ਕੱਢ ਲਏ ਸਨ, ਸਮਾਨ ਕੱਢ ਲਿਆ ਸੀ ਤੇ ਲੀਰਾਂ ਪਾ ਤੀਆਂ।
ਸਾਰੇ ਕੱਢ ਲੀਰਾਂ ਉਹਦੇ ਚ ਪਾ ਤੀਆਂ।
ਅੱਛਾ, ਫਿਰ?
ਤੇ ਕਮੇਟੀ ਵਾਲੇ ਕਹਿੰਦੇ ਨੇ, ਐਡੀ ਵੱਡੀ ਪੇਟੀ ਤੇ ਵਿੱਚ ਲੀਰਾਂ ਪਾਈਆਂ ਸੀ ਉਹਨਾਂ।
ਹੂੰ।
ਫਿਰ ਕੁਛ ਨਹੀਂ ਉੱਥੋਂ ਮਿਲਿਆ, ਦੋ ਕੁਰਤੇ ਲੈ ਲਏ ਮਾਂ ਨੇ। ਤੇ ਜਨਾਨੀ ਨੂੰ ਕਹਿੰਦਾ ਹੈ, ਪੰਦਰਾਂ ਖ- ਗਜ ਖੱਦਰ ਲਾਹ ਦੇ।
ਹੂੰ।
ਜਿਹਦਾ ਭਰਨਾ ਹੋਵੇ ਭਰਦੇ। ਮਾਂ ਮੇਰੇ ਕਹਿੰਦੀ ਵੀ ਅਹ, ਅਸੀਂ ਮੈਂ ਵੀ ਦਿੱਤਾ ਹੈ।
ਅੱਛਾ, ਪਹਿਲਾਂ ਸੀਣ ਵਾਸਤੇ ਦਿੱਤਾ ਸੀ ਉਹਨਾਂ ਨੂੰ?
ਮੈਂ ਵੀ ਅਹ, ਖੱਦਰ ਬੁਣਨ ਵਾਸਤੇ ਦਿੱਤਾ।
ਬਣਾਉਣ ਵਾਸਤੇ ਦਿੱਤਾ ਸੀ ਪਹਿਲਾਂ ਹੀ।
ਪੰਦਰਾਂ ਗਜ ਖੱਦਰ ਉਹਨਾਂ ਨੂੰ ਦਿੱਤਾ।
ਹੂੰ।
ਤੇ ਮੇਰੇ ਭਰਾ ਦੇ ਇੱਕ ਕਮੀਜ਼ ਸੀਤੀ ਤੇ ਇੱਕ ਚੁੰਨੀ ਉੱਤੇ ਲੈਣ ਵਾਲੀ। ਇੱਕ ਇੱਕ ਨਾ, ਕੱਚੇ ਅਹ, ਕੱਚਾ ਹੀ ਪਾਇਆ ਸੀ।
ਭਰਾ ਭਰਾ ਕੋਲ ਕੱਪੜੇ ਨਹੀਂ ਸਨ? ਅੱਛਾ।
ਤੇ ਮੈਂ ਲਾ ਕੇ ਆਪਣਾ ਕਮੀਜ਼ ਦਿੱਤਾ ਸੀ, ਉਹਨੇ ਪਾਇਆ ਸੀ।
ਉਹਨੂੰ ਦਿੱਤਾ ਸੀ। ਉਹ ਨੰਗਾ ਹੀ ਸੀ?
ਨੰਗਾ ਹੀ ਸੀ, ਕੱਚਾ ਹੀ ਸੀ। ਜੀਤ ਦੇ ਲੱਕ ਵੀ ਕੱਚਾ ਹੀ ਸੀ।
ਦੂਜੇ ਭਰਾ ਦੇ?
ਹਾਂ।
ਤੇ ਉਹ ਵਿਛੜ ਗਿਆ ਸੀ?
ਉਹ ਵਿਛੜ ਗਿਆ ਉਦੋਂ ਹੀ, ਜਦੋਂ ਪਹਿਲਾ ਜਥਾ ਪਿਆ ਵਿਛਾੜੇ ਦਾ, ਉਹਦੇ ਵਿੱਚ।
ਅੱਛਾ। ਹੂੰ। ਸਮਾਨ ਨਹੀਂ ਦਿੱਤਾ ਜੁਲਾਹਿਆਂ ਨੇ ਤੁਹਾਨੂੰ?
ਨਾ।
ਤੇ ਬਾਕੀ ਜਿਹੜਾ ਘ- ਘਰ ਦਾ ਸਮਾਨ, ਭਾਂਡੇ?
ਕੋਈ ਭਾਂਡੇ ਪਸਾਰ ਦੇ ਖੋਲ੍ਹੇ ਸੀ ਤਾਲਾ ਤੇ ਪਸਾਰ ਦੇ ਵਿੱਚ ਕੁਛ ਨਹੀਂ ਸੀ, ਇੱਕ ਪਾਟੀ ਦਰੀ ਤੇ ਇੱਕ ਖੇਸ, ਉਹ ਹੀ ਮਾਂ ਮੇਰੇ ਨੇ ਚੁੱਕ ਲਿਆ।
ਹਾਂ। ਹੂੰ।
ਇੱਕ ਅਲਮਾਰੀ ਸੀ, ਉਹਦੇ ਵਿੱਚ ਸਾਰੇ ਅਣਸੀਤੇ ਕੱਪੜੇ ਤੇ ਉਹ ਵੀ ਕੁੰਡਾ ਪੁੱਟ ਕੇ ਕੱਢ ਲਏ ਸੀ।
ਹੂੰ।
ਇੱਕ ਪੱਖੀ ਸੀ ਉਹਦੇ ਵਿੱਚ ਮੋਤੀਆਂ ਵਾਲੀ ਤੇ ਪਾਟਾ ਖੇਸ ਤੇ ਦਰੀ ਲੈ ਕੇ ਆਏ।
ਉਹ ਵੀ ਲੈ ਕੇ ਆਏ, ਭਾਂਡਾ ਨਹੀਂ ਮਿਲਿਆ ਕੋਈ?
ਨਾ, ਭਾਂਡਾ ਨਹੀਂ ਮਿਲਿਆ, ਇੱਕ ਬਾਟੀ ਸੀ।
ਤੇ ਕਮੇਟੀ ਵਾਲਿਆਂ ਕੋਲ ਭਾਂਡੇ ਨਹੀਂ ਮੰਗੇ?
ਜਿਹਦੇ ਭਾਂਡੇ ਅਹ, ਕੋ ਕੋ ਕੋਠੜੀ 'ਚ, ਅਹ, ਸੀ, ਉੱਥੇ ਸਮਾਨ ਸੀ ਖਾਣ ਪੀਣਾ, ਚੌਲ, ਦਾਲਾਂ, ਆਟਾ, ਗੁੜ।
ਘਰ ਦੇ ਭਾਂਡੇ ਕਿੱਥੇ ਗਏ? ਹੂੰ।
ਤੇ ਉਹ ਅਹ, ਕਹਿੰਦੇ ਨੇ ਵੀ ਜੇ ਚਾਬੀ ਹੈ ਤੇ ਲੈ ਲਓ, ਉੱਥੋਂ ਖਾਣ ਪੀਣ ਦੇ ਸਮਾਨ ਲੈ ਲਈਏ।
ਚਾਬੀ ਤੁਹਾਡੇ ਕੋਲ ਹੈ ਨਹੀਂ? ਚਾਬੀ ਤਾਂ ਉਹਨਾਂ ਕਮੇਟੀ ਨੇ ਲਾ ਲਈ ਸੀ।
ਤੇ ਸੁੱਟ ਦਿੱਤੇ ਸੀ ਅਸੀਂ ਚਾਬੀਆਂ, ਸੁੱਟ ਦਿੱਤੀਆਂ।
ਚਾਬੀ ਸੁੱਟਤੀ ਫੇਰ?
ਫਿਰ ਰਸੋਈ ਚ ਭਾਂਡੇ ਹਨ ਤੇ ਉਹਨੂੰ ਵੀ ਤਾਲਾ ਲੱਗਾ ਸੀ। ਇਹ ਕਹਿੰਦੇ ਤਾਲਾ ਨਹੀਂ ਤੋੜਨਾ, ਤੇ ਉਹ ਬਾਟੀ ਚੁੱਕ ਲਈ ਤੇ ਪਾਟਾ ਖੇਸ ਚੁੱਕ ਲਿਆ।
ਯਾਨੀ ਕਿ ਉਹ ਜਿਹੜਾ ਤੁਹਾਡਾ ਘਰ ਸਮਾਨ ਸੀ ਘਰ ਦਾ, ਉਹ ਸਾਰਾ ਬੇਗਾਨਾ ਹੋ ਗਿਆ ਸੀ।
ਉਹ ਲੈ ਕੇ ਆਏ ਹੈ, ਹੋਰ ਕੁਛ ਨਹੀਂ ਲੈਂਦਾ।
ਹੋਰ ਕੁਝ ਨਹੀਂ ਚੁੱਕਿਆ?
ਬਾਟੀ ਤੇ ਦੋ, ਇੱਕ ਖੇਸ ਪਾਟਾ ਤੇ ਇੱਕ ਦਰੀ ਪਾਟੀ, ਉਹ ਉਹ ਲਈ ਕਰ ਕਰ ਹੋਰ ਕੋਈ
ਬਸ। ਅੱਛਾ। ਭਾਂਡਾ ਕੋਈ ਚੁੱਕਣ ਦਾ ਹੁਕਮ ਨਹੀਂ ਹੋਇਆ?
ਨਹੀਂ, ਤਾਲਾ ਲੱਗਾ ਸੀ ਰਸੋਈ ਨੇ।
ਅੱਛਾ। ਤੁਸੀਂ ਕਿਹਾ ਨਹੀਂ ਸਾਡੇ ਭਾਂਡੇ ਨੂੰ ਥੋੜੇ ਚੁੱਕ ਲੈਂਦੇ ਹੋ?
ਉਹ ਕਹਿੰਦੇ ਤਾਲਾ ਨਹੀਂ ਤੋੜਨਾ, ਜੇ ਚਾਬੀ ਹੈ ਤੇ ਲਾ ਲਓ ਤੇ ਲੈ ਲਓ। ਚਾਬੀ ਚਾਬੀ ਸੁੱਟ ਦਿੱਤਾ ਹੈ ਗੁ- ਚਾਬੀ ਨਾਲ ਗੁੱਛਾ।
ਚਾਬੀ ਹੈ ਨਹੀਂ ਸੀ? ਚਾਬੀ ਕਿੱਥੇ ਗਈ ਸੀ? ਅੱਛਾ, ਕਿੱਥੇ ਸੁੱਟਿਆ ਸੀ?
ਉੱਥੇ ਬਾਹਰ ਖੂਹ ਤੇ ਤੇ ਸੁੱਟ ਦਿੱਤਾ।
ਖੂਹ 'ਚ ਹੀ ਸੁੱਟਤਾ ਸੀ।
ਤੇ ਸਮਾਨ ਨਹੀਂ ਜਲ ਕੇ ਆਪਣਾ ਜਲਾਇਆ ਨੇ, ਜੁਲਾਹੇ ਬੇਈਮਾਨ ਹੋ ਗਏ, ਤੁਹਾਡਾ ਆਪਣਾ ਸਮਾਨ ਜਿਹੜਾ ਸੌਂਪਿਆ ਸੀ ਹਿਫਾਜ਼ਤ ਵਾਸਤੇ, ਉਹ ਤੁਹਾਨੂੰ ਮਿਲਿਆ ਨਹੀਂ, ਸਾਰਾ ਕੱਢ ਲਿਆ ਉਹਨਾਂ ਨੇ।
ਨਾ। ਨਾ ਭਾਂਡਾ ਮਿਲਿਆ, ਨਾ ਖਾਣ ਪੀਣ ਵਾਲਾ ਸਮਾਨ।
ਕਿੰਨੀ ਕੁ ਦੂਰ ਘਰ ਸੀ ਤਾਂ ਉਹਨਾਂ ਦਾ, ਜੁਲਾਹਿਆਂ ਦਾ, ਤੁਹਾਡੇ ਘਰੋਂ?
ਥੋੜੀ ਦੂਰ ਸੀ, ਇਹ, ਛੋਟੀ ਗਲੀ ਲੰਘ ਕੇ ਬਹਾਦਰਾਂ ਦਾ ਘਰ ਸੀ ਨਾ, ਤੇ ਉੱਥੇ ਅਹ, ਜਗ੍ਹਾ ਅਹ, ਖਾਲੀ ਤੌਰ ਸੀ ਪਿਆ।
ਹੂੰ। ਹੂੰ।
ਤੇ ਉੱਥੇ ਅਹ, ਕੰਧ ਤੋਂ ਦੇ ਵਲ ਕੇ ਜਾਂਦੇ ਸੀ ਤੇ ਦੂਰ ਸੀ, ਤੇ ਉੱਥੇ ਕੰਧ ਤੋਂ ਹੀ ਆਵਾਜ਼ ਮਾਰੀ ਸੀ, ਆਵਾਜ਼ ਮਾਰਦੇ ਸੀ ਜੇ ਕੋਈ ਨਾ, ਕੰਧ ਤੋਂ ਇਹ ਨੇੜੇ ਸੀ ਤੇ ਉੱਤੋਂ ਦੀ ਅਹ, ਦੂਰ ਸੀ।
ਆਵਾਜ਼ ਪਹੁੰਚ ਜਾਂਦੀ ਸੀ। ਹੂੰ। ਤੇ ਆਪਣੇ ਜਦੋਂ ਕੱਪੜੇ ਸੌਂਦੇ ਸੀ, ਜੁਲਾਹਿਆਂ ਤੋਂ ਸੌਂਦੇ ਸੀ?
ਛੀਂਬਿਆਂ ਕੋਲੋਂ।
ਛੀਂਬਿਆਂ ਕੋਲੋਂ। ਤੇ ਜੁਲਾਹੇ?
ਜੁਲਾਹੇ ਬੁਣਦੇ ਸੀ ਕੱਪੜਾ।
ਬੁਣਦੇ ਸੀ। ਅੱਛਾ, ਕੱਪੜਾ।
ਖੇਸ, ਖੱਦਰ।
ਅੱਛਾ।
ਉਹ ਬੁਣਦੇ ਸੀ ਜੁਲਾਹੇ।
ਹੂੰ, ਠੀਕ ਹੈ। ਉਂਝ ਪਹਿਲਾਂ ਜੁਲਾਹੇ ਚੰਗੇ ਸਨ, ਵਿਹਾਰ ਚੰਗਾ ਸੀ?
ਹਾਂ।
ਮਿਲ ਵਰਤਣ?
ਚੰਗੇ।
ਤੇ ਬਾਅਦ ਚ ਬੇਈਮਾਨ ਹੋ ਗਏ ਵੀ ਨਹੀਂ ਦੇਣਾ ਇਹਨਾਂ ਨੂੰ।
ਨਾ।